Jalandhar-Pathankot ਨੈਸ਼ਨਲ ਹਾਈਵੇ ਤੇ ਹਾਦਸਾ ਵਾਪਰਿਆ। ਹਾਦਸੇ ਦੇ ਵਿੱਚ ਕਰੀਬ 12 ਲੋਕ ਜਿਹੜੇ ਨੇ ਜ਼ਖਮੀ ਹੋਏ। ਟਾਂਡਾ ਦੇ ਅੱਡਾ ਖੁੱਡਾ ਨੇੜੇ ਇਹ ਹਾਦਸਾ ਵਾਪਰਿਆ। ਜਲੰਧਰ ਜਾ ਰਹੀ ਸਵਾਰੀਆਂ ਦੇ ਨਾਲ ਬੱਸ ਭਰੀ ਹੋਈ ਸੀ ਤੇ ਟਾਂਡਾ ਦੇ ਵਿੱਚ ਬੱਸ ਤੇ ਸੀਮੈਂਟ ਮਿਕਸਰ ਟਰੱਕ ਵਿਚਾਲੇ ਜਿਹੜੀ ਹੈ ਇਹ ਹਾਦਸਾ ਹੋਈ ਹੈ ਤੇ ਟੱਕਰ ਹੋਇਆ। ਦੱਸਦੇ ਕਿ ਜਲੰਧਰ ਜਾ ਰਹੀ ਸਵਾਰੀਆਂ ਦੇ ਨਾਲ ਭਰੀ ਬੱਸ ਜਿਹੜੀ ਹੈ ਟਕਰਾ ਗਈ, ਜਿਸ ਦੇ ਕਰਕੇ ਕਾਫੀ ਲੋਕ ਜ਼ਖਮੀ ਹੋਏ ਨੇ। ਜਲੰਧਰ-ਪਠਾਨਕੋਟ ਨੈਸ਼ਨਲ ਹਾਈਵੇ ਤੇ ਹਾਦਸਾ ਵਾਪਰਿਆ। ਹਾਦਸੇ ਦੇ ਵਿੱਚ ਕਰੀਬ 12 ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਹੈ।
ਸੀ ਤੇ ਬੈਠੇ ਸੀ, ਮੈਂ ਇਹਨਾਂ ਦੇ ਨਾਲ ਏਦਾਂ ਖੜੀ ਆ।
ਕਿੰਨੀ ਕੁ ਸਵਾਰੀਆਂ ਸੀ ਬੈਠੀਆਂ ਬੱਸ 'ਚ?
ਸਵਾਰੀ ਭਰੀ ਪਈ ਬੱਸ।
ਉਸ ਤੋਂ ਬਾਅਦ ਕਿੱਥੇ ਕੁ ਜੀ ਐਕਸੀਡੈਂਟ ਹੋਇਆ?
ਆ ਜਿਹੜੀ ਖੁੱਡਾ ਲੰਘ ਕੇ, ਖੁੱਡੇ ਤੋਂ ਪੁਲ ਲੰਘ ਕੇ, ਪੁਲ ਪਾਰ ਕਰਕੇ ਥੋੜੀ ਦੂਰ ਤੇ ਮੋੜ ਨਹੀਂ ਮੁੜਦਾ ਇੱਕ ਨਾ, ਵੀ ਅੱਗੋਂ ਟਰੱਕ ਜਿਹੜਾ ਨਹੀਂ ਸੀਮਿੰਟ ਲਾਉਂਦੇ ਨੇ, ਜਿਹਦੇ ਵੱਡੀ ਗੱਡੀ ਹੁੰਦੀ ਟਰੱਕ ਵਾਂਗੂ ਵੱਡਾ ਵਾ ਬੋਲਟ ਜਿਹਾ ਲੱਗਾ ਹੁੰਦਾ ਹੈ, ਉਹਨੇ ਯਕਦਮ ਐ ਨੂੰ ਮੋੜੀ ਹੈ।
ਕੁਛ ਹੂੰ ਹੂੰ
ਜਿੱਦਾਂ ਮੋੜੀ ਉਹ ਬੱਸ ਬੜੀ ਬ੍ਰੇਕ ਮਾਰੀ ਪਰ ਬੱਸ ਰੁਕੀ ਨਹੀਂ, ਉਹਦੇ ਵਿੱਚ ਜਾ ਕੇ ਵੱਜੀ ਹੈ। ਨਹੀਂ ਨਹੀਂ, ਉੱਥੇ ਕਿੰਨੇ ਪਏ ਸੀ, ਹੁਣ ਪਤਾ ਨਹੀਂ ਉਹਨਾਂ ਨੂੰ ਕਿੱਥੇ ਕਿੱਥੇ ਲੈ ਗਏ ਨੇ। ਸਾਨੂੰ ਇੱਕ ਐਂਬੂਲੈਂਸ ਆਈ ਹੈ, ਉਹ ਸਾਨੂੰ ਆ ਪੰਜ ਛੇ ਬੰਦੇ ਇੱਥੇ ਲਿਆਂਦੇ ਨੇ, ਬਾਕੀ ਦਾ ਨਹੀਂ ਮੈਨੂੰ ਪਤਾ ਕਿੰਨੇ ਕੁ ਆਏਗਾ ਕਿੰਨੇ ਕੁ ਨਹੀਂ।
ਵੇਖਿਆ ਕਿ ਗੱਡੀ ਚੱਲ ਰਹੀ ਏ, ਸਿੱਧੀ ਮਾਰੀ ਵਿੱਚ ਇਹਨੇ, ਇਹ ਨਹੀਂ ਵੀ ਮੈਂ ਵੇਖਿਆ ਬਚਾ ਲਈਏ, ਬ੍ਰੇਕ ਲਾ ਲੈਂਦਾ, ਆਪਣੀ ਸਾਈਡ ਬਚਾ ਕੇ ਦੂਜੀ ਠੋਕ ਦਿੱਤੀ ਵਿੱਚ।
ਹਾਂ ਹੂੰ ਤੇ ਕਿੰਨੇ
ਭਰੀ ਸੀ ਅੱਗੇ ਪਿੱਛੇ ਖਲੋਤੀਆਂ ਸੀ, ਖਲੋਣ ਨੂੰ ਥਾਂ ਨਹੀਂ ਸੀ।
ਤੁਸੀਂ ਕਿੱਥੇ ਤੇ ਜ਼ਖਮੀ ਕਿੰਨੇ ਲੋਕੀ ਹੋਏ ਹੋਰ?
ਘਰ ਦੇ ਸੀ ਆਵੇ ਨਾਲ। ਜ਼ਖਮੀ ਬਹੁਤ ਹੋਏ ਵਿੱਚ, ਬਹੁਤ ਬਹੁਤੇ ਲੋਕਾਂ ਨੂੰ ਸੱਟਾਂ ਲੱਗੀਆਂ।
ਤੇ ਡਰਾਈਵਰ ਦਾ ਕਸੂਰ ਲੱਗਦਾ ਤੁਹਾਨੂੰ ਕਿ ਬੱਸ?
ਡਰਾਈਵਰ ਦਾ ਸਾਰੇ।
ਠੀਕ।
ਮੈਂ SMO doctor Manmohan, civil hospital Dasuya. ਅੱਜ ਕੋਈ ਜਲੰਧਰ ਬੱਸ ਜਾ ਰਹੀ ਸੀ, ਜਿਹੜਾ ਖੁੱਡੇ ਲਾਗੇ ਕਿਸੇ ਟਿੱਪਰ ਦੇ ਨਾਲ ਵੱਜਣ ਨਾਲ ਐਕਸੀਡੈਂਟ ਹੋ ਗਿਆ। ਸਾਡੇ ਕੋਲ 9 ਪੇਸ਼ੈਂਟ ਆਏ ਤੇ ਜੋ ਸਾਡੀਆਂ ਸੇਵਾਵਾਂ ਸੀ ਤੁਰੰਤ ਉਹਨਾਂ ਨੂੰ ਸਾਰੀ ਫਸਟ ਏਡ ਦਿੱਤੀ ਆ। ਉਹਦੇ ਵਿੱਚ ਜਿਹੜੇ ਸਾਡੇ ਕੋਲ ਪੇਸ਼ੈਂਟ ਆਏ ਆ ਸਾਰੇ ਸਟੇਬਲ ਹੀ ਆ, ਕੋਈ ਸੀਰੀਅਸ ਨਹੀਂ ਹੈਗਾ। ਥੋੜ੍ਹੀਆਂ ਥੋੜ੍ਹੀਆਂ ਸੱਟਾਂ ਲੱਗੀਆਂ ਸੀ, ਇੱਕ ਅੱਧੇ ਪੇਸ਼ੈਂਟ ਦੇ ਫ੍ਰੈਕਚਰ ਲੱਗਦਾ, ਪਰ ਕੋਈ ਐਸੀ ਗੱਲ ਨਹੀਂ ਹੈ, ਸਾਰਾ ਵਧੀਆ ਤਰੀਕੇ ਨਾਲ ਮੈਨੇਜ ਹੋ ਗਿਆ, ਕੋਈ ਕੁਛ ਵੀ ਮੰਦਭਾਗਾ ਨਹੀਂ।